ਵੀਰ ਜੀ, ਤੁਹਾਡੀ ਸਭ ਤੋਂ ਪਹਿਲਾਂ ਜੋੜੀ ਬਹੁਤ ਜ਼ਿਆਦਾ ਸੋਹਣੀ ਆ, ਬਾ ਕਮਾਲ ਆ।
Thank you ma'am.
ਹਾਂ, ਜਿੱਦਾਂ ਮੈਂ ਨਾ ਤੁਹਾਡੀ ਆ ਕਾਰਟ ਦੇਖ ਰਹੀ ਆ, ਇਹ ਤੁਹਾਡੇ ਦਿਮਾਗ 'ਚ ਆਈਡੀਆ ਕਿਵੇਂ ਆਇਆ ਮਤਲਬ?
ਇਹ ਦੀਦੀ ਅਸੀਂ ਫੋਰਨ ਤੋਂ ਦੇਖਿਆ ਹੋਇਆ ਆਈਡੀਆ ਹੈਗਾ। ਉੱਧਰ ਸਾਰੇ ਇਦਾਂ ਦੇ ਕੈਬਿਨ ਵਗੈਰਾ ਬਣਾ ਕੇ ਆਪਣਾ ਕੰਮ ਕਰਦੇ ਆ। ਚਾਈਨਾ ਵਗੈਰਾ, ਕੈਨੇਡਾ 'ਚ ਸਾਰੇ ਕਿਤੇ ਆਪਣੇ ਫੂਡ ਵੈਨਜ਼ ਤਿਆਰ ਕਰਦੇ ਆ। ਅਸੀਂ ਸੋਚਿਆ ਵੀ ਆਪਣੀ ਫੂਡ ਵੈਨ ਤਿਆਰ ਕਰੀਏ, ਪਰ ਸਾਡੇ ਕੋਲ ਇੰਨਾ ਬਜਟ ਨਹੀਂ ਸੀਗਾ। ਇਸ ਕਰਕੇ ਅਸੀਂ ਛੋਟਾ ਜੇ ਛੋਟੇ ਤੋਂ ਸਟਾਰਟ ਕਰਕੇ ਵੱਡੇ ਤੱਕ ਜਾਵਾਂਗੇ।
ਵੀਰ ਜੀ, ਜਿਵੇਂ ਤੁਸੀਂ ਫੋਰਨ ਦੀ ਗੱਲ ਕੀਤੀ ਆ ਹਨਾ, ਪਰ ਅੱਜ ਕੱਲ ਜਿਹੜੀ ਆਪਣੀ ਯੂਥ ਆ, ਚਾਹੇ ਉਹ ਮੁੰਡੇ ਕੁੜੀਆਂ ਨੇ, ਚਾਹੇ ਹਸਬੈਂਡ ਵਾਈਫ ਨੇ, ਵਿਆਹ ਕਰਾ ਕੇ ਬਾਹਰ ਨੂੰ ਜਾਈ ਜਾਂਦੇ ਨੇ, ਪਰ ਬਹੁਤੇ ਨੂੰ ਤਾਂ ਹੁਣ ਵਾਪਸ ਵੀ ਭੇਜਤਾ। ਪਰ ਜਿੱਦਾਂ ਤੁਸੀਂ ਫੋਰਨ ਦੀ ਗੱਲ ਕੀਤੀ ਆ ਵੀ ਅਸੀਂ ਉੱਥੋਂ ਆਈਡੀਆ ਲਿਆ, ਪਰ ਆਪਣੇ ਵਾਲੇ ਤਾਂ ਉੱਧਰ ਜਾ ਰਹੇ ਨੇ, ਤੁਸੀਂ ਉੱਧਰਲੇ ਆਈਡੀਆ ਇੱਧਰ ਅਜ਼ਮਾ ਰਹੇ ਹੋ, ਇਹਦੇ ਬਾਰੇ ਤੁਹਾਡਾ ਕੀ ਕਹਿਣਾ?
ਆਪਾਂ ਇਹ ਚਾਹੁੰਦੇ ਹਾਂ ਕਿ ਵੀ ਜਿਹੜੇ ਆਪਣੇ ਯੂਥ ਆ ਸਾਰਾ ਉੱਧਰ ਜਾ ਰਿਹਾ ਹੈਗਾ, ਉਹ ਇੱਧਰ ਕੰਮ ਕਰ ਸਕਦਾ ਹੈਗਾ, ਬਟ ਕਰਨਾ ਨਹੀਂ ਹੈ ਆਪਾਂ।
ਹੂੰ
ਜੇ ਆਪਾਂ ਕਰਨ ਤੇ ਆਈਏ, ਕੁਝ ਵੀ ਕਰ ਸਕਦੇ ਹੈਗੇ।
ਹੂੰ
ਘੱਟ ਪੈਸੇ ਲਾ ਕੇ ਆਪਾਂ ਚਾਰ ਪੰਜ ਲੱਖ ਲਾ ਕੇ ਆਪਾਂ ਇੱਧਰ ਵੀ ਕੰਮ ਕਰ ਸਕਦੇ ਆ, ਬਟ ਆਪਾਂ ਵੀਹ ਲੱਖ ਰੁਪਈਆ ਲਾ ਕੇ ਆਪਾਂ ਬਾਹਰ ਤੱਕ ਜਾਂਦੇ ਆ, ਪਰ ਉੱਧਰ ਜਾ ਕੇ ਵੀ ਆਪਾਂ ਸੈਟਲ ਨਹੀਂ ਹੁੰਦੇ ਹੈਗੇ।
ਹੂੰ ਹੂੰ
ਉੱਧਰ ਵੀ ਇੰਨੇ ਜ਼ਿਆਦਾ ਫਰਾਡ ਹੋ ਰਹੇ ਨੇਗੇ ਕਿ ਆਪਣੇ ਜ਼ਿਆਦਾ ਬਾਹਰ ਆ- ਬਾਹਰੋਂ ਇੱਧਰ ਆ ਰਹੇ ਨੇ ਡਿਪੋਰਟ ਹੋ ਕੇ ਵੀ, ਉੱਦਾਂ ਵੀ ਆ ਰਹੇ ਨੇਗੇ।
ਹੂੰ
ਉੱਧਰ ਨਾ ਆਪਣੇ ਕੁੜੀਆਂ ਸੇਫ ਨੇ ਜੀ, ਨਾ ਆਪਣੇ ਮੁੰਡੇ ਸੇਫ ਨੇ ਜੀ, ਕਿਉਂਕਿ ਉੱਧਰ ਨਸ਼ੇ ਹੀ ਬਹੁਤ ਜ਼ਿਆਦਾ ਨੇਗੇ।
ਜੀ ਜੀ ਜੀ
ਮੁੰਡੇ ਵੀ ਲੱਗੇ ਹੋਏ ਨੇਗੇ, ਕੁੜੀਆਂ ਵੀ ਲੱਗੀਆਂ ਹੋਈਆਂ ਨੇ ਜੀ।
ਜੀ।
ਇਸ ਤੋਂ ਬੈਸਟ ਹੈ ਕਿ ਆਪਣਾ ਇੱਧਰ ਰਹੋ, ਨਾਲੇ ਆਪਣੇ ਮਾਂ ਪਿਓ ਕੋਲ ਰਹਾਂਗੇ ਜੀ ਆਪਾਂ, ਨਾਲੇ ਆਪਾਂ ਆਪਣੀ ਕਮਾਈ ਵੀ ਕਰਾਂਗੇ ਜੀ।
ਹੂੰ ਜੀ।
ਇਸ ਤੋਂ ਵਧੀਆ ਤਾਂ ਵੀ ਆਪਣਾ ਕੰਮ ਕਰੋ, ਥੋੜੇ ਪੈਸੇ ਲਾ ਕੇ ਕਰ ਲਓ, ਆਪਣਾ ਕਰ ਲਓ, ਬਟ ਇਹ ਹੈ।
ਵੀਰ ਜੀ, ਜਿੱਦਾਂ ਤੁਸੀਂ ਕਿਹਾ ਵੀ ਥੋੜੇ ਪੈਸੇ ਲਾ ਕੇ ਕਰ ਲਓ, ਕੰਮ ਕਰ ਲਓ, ਚਾਹੇ ਆਪਣਾ ਕਰ ਲਓ, ਪਰ ਆਪਣੀ ਅੱਜ ਦੀ ਯੂਥ ਆ, ਚਾਹੇ ਮੁੰਡੇ ਨੇ, ਕੁੜੀਆਂ ਨੇ, ਚਾਹੇ ਹਸਬੈਂਡ ਵਾਈਫ ਨੇ, ਚਾਹੇ ਉਹ ਰੋਡ ਤੇ ਨੇ, ਮਤਲਬ ਇਹ ਕੰਮ ਕਰਨ ਤੋਂ ਕਤਰਾਉਂਦੇ ਨੇ। ਕਿਉਂ ਕਤਰਾਉਂਦੇ ਨੇ? ਬਾਹਰ ਜਾ ਕੇ ਵੀ ਰੇਹੜੀਆਂ ਹੀ ਲਾਉਂਦੇ ਨੇ, ਸਾਫ਼ ਸ਼ਬਦਾਂ ਵਿੱਚ ਕਹੀਏ ਫਲੱਸ਼ ਤੱਕ ਮਤਲਬ ਸਾਫ਼ ਕਰਦੇ ਆ, ਪੋਚੇ ਲਾਉਂਦੇ ਆ ਘਰਾਂ ਦੇ ਵਿੱਚ।
ਹਾਂਜੀ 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 ਇਸ ਤੋਂ ਬੈਸਟ ਹੈ ਕਿ ਇਹ ਇੱਧਰ ਹੀ ਕੰਮ ਕਰਿਆ ਜਾਵੇ ਜੀ। ਉੱਧਰ ਉਹਨਾਂ ਨੂੰ ਐ ਹੁੰਦਾ ਹੈਗਾ ਵੀ ਸਾਨੂੰ ਦੇਖਣਗੇ ਲੋਕ, ਕੀ ਸੋਚਣਗੇ, ਮੇਰੇ ਫਰੈਂਡ ਸਰਕਲ ਦੇਖੂਗਾ, ਕੀ ਸੋਚੂਗਾ।
ਹੂੰ ਹੂੰ
ਬਟ ਜੇ ਕਿਸੇ ਨੇ ਆਪਣਾ ਕਮਾਉਣਾ ਹੈਗਾ ਥੋੜਾ ਬਹੁਤਾ, ਫਿਰ ਇਹ ਚੀਜ਼ਾਂ ਮੈਟਰ ਨਹੀਂ ਕਰਦੀਆਂ। ਆਪਾਂ ਆਪਾਂ ਕਿਸੇ ਥੱਲੇ ਆਪਾਂ ਜੌਬ ਕਰ ਰਹੇ ਹੋਈਏ ਤਾਂ ਉਹ ਆਪਾਂ ਨੂੰ ਦਸ ਕੁ ਹਜ਼ਾਰ ਰੁਪਏ ਸੈਲਰੀ ਦੇਗਾ। ਜੇ ਆਪਾਂ ਇੱਧਰ ਕਰ ਰਹੇ ਹਾਂ, ਜੇ ਆਪਣਾ ਹਜ਼ਾਰ ਦਿਨ ਦਾ ਹਜ਼ਾਰ ਰੁਪਏ ਵੀ ਬਣ ਰਿਹਾ ਤਾਂ ਤੀਹ ਹਜ਼ਾਰ ਹੋ ਗਿਆ ਮਹੀਨੇ ਦਾ ਜੀ।
ਹੂੰ ਹੂੰ ਹੂੰ
ਉਹ ਸਰਕਾਰੀ ਨੌਕਰੀ ਦੇ ਕੰਪੇਅਰ ਹੀ ਹੈਗਾ ਜੇ ਆਪਣਾ ਕੰਮ ਕਰੀਏ ਜੀ। ਨੌਕਰੀ ਤਾਂ ਮਿਲਣ ਤੋਂ ਰਹੀ ਨਾ, ਆਪਾਂ ਨੂੰ ਕੋਈ ਲੱਗਣ ਸਾਰ ਪੰਜਾਹ ਸੱਠ ਹਜ਼ਾਰ ਰੁਪਏ ਦੇਣ ਤੋਂ ਰਿਹਾ। ਇਸ ਤੋਂ ਵਧੀਆ ਪੰਜਾਹ ਸੱਠ ਹਜ਼ਾਰ ਰੁਪਏ ਇਨਵੈਸਟ ਕਰੋ, ਆਪਣਾ ਕੰਮ ਤੋਰੋ।
ਹੂੰ
ਇੱਕ ਮਹੀਨਾ ਨਹੀਂ ਬਣੇਗਾ, ਇਸ ਤੋਂ ਅਗਲੇ ਮੰਥ ਬਣੇਗਾ, ਉਸ ਤੋਂ ਨੈਕਸਟ ਮੰਥ ਬਣੇਗਾ, ਕਦੇ ਤਾਂ ਕਦੇ ਤਾਂ ਆਪਣਾ ਬਣੇਗਾ ਹੀ। ਇਸ ਤੋਂ ਬੈਸਟ ਹੈ ਕਿ ਕਿਸੇ ਦੇ ਮਿਹਣਿਆਂ ਨਾਲੋਂ ਆਪਣਾ ਕੰਮ ਕਰੋ। ਜਦੋਂ ਆਪਾਂ ਕਿਸੇ ਦੇ ਥੱਲੇ ਕਰਾਉਂਦੇ ਹਾਂ, ਅਗਲਾ ਰੋਅਬ ਮਾਰਦਾ ਕਿ ਪੋਚੇ ਲਾ, ਆਹ ਕਰ, ਵੋ ਕਰ, ਟਾਈਮ ਤੇ ਆ, ਟਾਈਮ ਤੇ ਜਾ, ਹੋਰ ਕਿੰਨਾ ਕੁਝ ਸੁਣਨਾ ਪੈਂਦਾ।
ਹੂੰ
ਆਪਣੇ ਕੰਮ ਤੇ ਕੋਈ ਨਹੀਂ, ਆਪਣੇ ਆਪ ਮਾਲਿਕ ਹੋਵਾਂਗੇ ਆਪਾਂ। ਆਪਣਾ ਮਨ ਕਰੇਗਾ ਆਪਣਾ ਕੰਮ ਕਰਾਂਗੇ, ਨਹੀਂ ਕਰੇਗਾ ਆਪਣਾ ਬੰਦ ਕਰ ਦਾਂਗੇ।
ਇਹ ਤਾਂ ਹੈ।